ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਸੱਚੀ ਘਟਨਾ ਜੋ ਕਿ ਮੈਂ ਕਿਤੇ ਪੜ੍ਹੀ ਸੀ ਤੇ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਰੱਖੜੀ ਦਾ ਤਿਉਹਾਰ ਆਉਂਦੇ ਹੀ ਮੈਨੂੰ ਸਭ ਤੋਂ ਜ਼ਿਆਦਾ ਦਿੱਲੀ ਵਾਲੀ ਭੂਆ ਜੀ ਦੀ ਰੱਖੜੀ ਦੇ ਕੋਰੀਅਰ ਦਾ ਇੰਤਜ਼ਾਰ ਰਹਿੰਦਾ ਸੀ। ਉਹ ਹਮੇਸ਼ਾ ਇੱਕ ਵੱਡਾ ਸਾਰਾ ਪਾਰਸਲ ਭੇਜਦੇ ਸੀ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਚਾਕਲੇਟ, ਗੇਮਸ, ਮੇਰੇ ਲਈ ਰੰਗ ਬਰੰਗੇ ਕੱਪੜੇ, ਮੰਮੀ ਦੀ ਸਾੜੀ, ਪਾਪਾ ਲਈ ਟੀ-ਸ਼ਰਟ ਆਦਿ ਸਮਾਨ ਹੁੰਦਾ ਸੀ। ਇਸ ਵਾਰ ਵੀ ਉਹਨਾਂ ਦਾ ਬਹੁਤ ਸਾਰਾ ਸਮਾਨ ਭੇਜਿਆ ਸੀ। ਰਾਮਨਗਰ ਤੇ ਗੰਗਾਨਗਰ ਵਾਲੀ ਦੋਨੋਂ ਭੂਆ ਜੀ ਨੇ ਵੀ ਰੰਗ ਬਰੰਗੀ ਰੱਖੜੀਆਂ ਤੇ ਗਿਫਟ ਭੇਜੇ ਸੀ ਭੂਆ ਜੀ ਨੇ। ਪਰ ਰੋਹਤਕ ਵਾਲੀ ਭੂਆ ਜੀ ਨੇ ਪੰਜ ਰੱਖੜੀਆਂ ਤੇ ਥੋੜ੍ਹੇ ਜਿਹੇ ਚਾਵਲ, ਰੌਲੀ ਤੇ 50 ਰੁਪਏ ਇੱਕ ਕਾਗਜ਼ ਦੇ ਟੁਕੜੇ ਵਿੱਚ ਲਪੇਟ ਕੇ ਭੇਜੇ ਸਨ। ਮੰਮੀ ਨੇ ਸਾਰੀ ਭੂਆ ਦੇ ਪੈਕਟ ਡਾਈਨਿੰਗ ਟੇਬਲ ਤੇ ਰੱਖ ਦਿੱਤੇ ਤਾਂ ਕਿ ਪਾਪਾ ਆਫਿਸ ਤੋਂ ਵਾਪਸ ਆ ਕੇ ਆਪਣੀ ਭੈਣਾਂ ਦੀਆਂ ਭੇਜੀਆਂ ਹੋਈਆਂ ਰੱਖੜੀਆਂ ਤੇ ਤੋਹਫੇ ਦੇਖ ਲੈਣ। ਪਾਪਾ ਰੋਜ਼ ਦੀ ਤਰ੍ਹਾਂ ਆਉਂਦੇ ਹੀ ਟੇਬਲ ਤੇ ਲੰਚ ਬਾਕਸ ਦਾ ਥੈਲਾ ਤੇ ਲੈਪਟਾਪ ਰੱਖ ਕੇ ਸੋਫੇ ਤੇ ਪੈਰ ਪਸਾਰ ਕੇ ਬੈਠ ਗਏ। ਚਾਰਾਂ ਭੈਣਾਂ ਦੀਆਂ ਰੱਖੜੀਆਂ ਆ ਗਈਆਂ ਹਨ। ਮੰਮੀ ਨੇ ਕਿਚਨ ਵਿੱਚੋਂ ਹੀ ਪਾਪਾ ਲਈ ਚਾਹ ਬਣਾਉਂਦੇ ਹੋਏ ਆਵਾਜ਼ ਦਿੱਤੀ। ਪਾਪਾ ਨੇ ਕਿਹਾ, "ਰਮਨ ਦਾ ਲਿਫਾਫਾ ਦਿਖਾਓ ਜ਼ਰਾ।" ਰਮਨ ਭੂਆ ਦੀ ਰੱਖੜੀ ਦਾ ਪਾਪਾ ਸਭ ਤੋਂ ਜ਼ਿਆਦਾ ਇੰਤਜ਼ਾਰ ਕਰਦੇ ਸੀ। ਸਭ ਤੋਂ ਪਹਿਲਾਂ ਉਹਨਾਂ ਵੱਲੋਂ ਭੇਜੀ ਰੱਖੜੀ ਗੁੱਟ ਤੇ ਬੰਨ੍ਹਦੇ ਸੀ। ਰਮਨ ਭੂਆ ਸਭ ਤੋਂ ਛੋਟੀ ਸੀ, ਪਰ ਵਿਆਹ ਤੋਂ ਬਾਅਦ ਉਸਨੇ ਕੋਈ ਸੁੱਖ ਨਹੀਂ ਦੇਖਿਆ। ਵਿਆਹ ਤੋਂ ਤੁਰੰਤ ਬਾਅਦ ਹੀ ਉਸਦੇ ਦੇਵਰ ਨੇ ਸਾਰਾ ਕੰਮਕਾਰ ਹੜੱਪ ਲਿਆ ਤੇ ਉਹਨਾਂ ਨੂੰ ਘਰ ਚੋਂ ਬੇਦਖਲ ਕਰ ਦਿੱਤਾ ਸੀ। ਉਦੋਂ ਤੋਂ ਹੀ ਫੁੱਫੜ ਜੀ ਵੀ ਥੋੜ੍ਹੇ ਦਿਮਾਗੀ ਹਾਲਤ ਕਰਕੇ ਕੁਝ ਠੀਕ ਨਹੀਂ ਸਨ ਤੇ ਮਾਮੂਲੀ ਜਿਹੀ ਨੌਕਰੀ ਤੋਂ ਥੋੜ੍ਹਾ ਬਹੁਤਾ ਕਮਾ ਲੈਂਦੇ ਸਨ। ਰਮਨ ਵਿਚਾਰੀ ਬੜੀ ਮੁਸ਼ਕਲ ਨਾਲ ਘਰ ਚਲਾਉਂਦੀ ਸੀ। ਉਹਨਾਂ ਨੇ ਆਪਣੇ ਬੇਟੇ ਨੂੰ ਵੀ ਇੱਕ ਸਧਾਰਨ ਜਿਹੇ ਸਕੂਲ ਵਿੱਚ ਹੀ ਦਾਖਲ ਕਰਵਾਇਆ ਸੀ। ਰਮਨ ਵੱਲੋਂ ਭੇਜੇ ਲਿਫਾਫੇ ਨੂੰ ਵੇਖ ਕੇ ਪਾਪਾ ਕੁਝ ਸੋਚਣ ਲੱਗ ਪਏ ਤੇ ਫਿਰ ਅਚਾਨਕ ਹੀ ਬੋਲੇ, "ਅਮਨ, ਰੱਖੜੀ ਦੇ ਦਿਨ ਅਸੀਂ ਸਾਰੇ ਸਵੇਰ ਵਾਲੀ ਟ੍ਰੇਨ ਤੇ ਰਮਨ ਘਰ ਰੋਹਤਕ ਜਾਵਾਂਗੇ।" ਮੰਮੀ ਤਾਂ ਪਾਪਾ ਦੀ ਗੱਲ ਸੁਣ ਕੇ ਚੌਂਕ ਹੀ ਗਈ ਤੇ ਕਹਿਣ ਲੱਗੀ, "ਤੁਸੀਂ ਜਾਣਦੇ ਵੀ ਹੋ ਉਹਨਾਂ ਘਰ ਪਹਿਲਾਂ ਕਿੰਨੀ ਤੰਗੀ ਹੈ। ਅਸੀਂ ਤਿੰਨ ਜਣੇ ਹੋਰ, ਚਾਹ ਨਾਸ਼ਤਾ ਰਮਨ ਲਈ ਹੋਰ ਮੁਸ਼ਕਲ ਹੋ ਜਾਵੇਗਾ।" ਰੱਖੜੀ ਵਾਲੇ ਦਿਨ ਸਵੇਰ ਵਾਲੀ ਟ੍ਰੇਨ ਤੇ ਅਸੀਂ ਸਾਰੇ ਰੋਹਤਕ ਲਈ ਨਿਕਲ ਗਏ। ਅਸੀਂ ਸਾਰੇ ਰੋਹਤਕ ਪਹੁੰਚ ਗਏ। ਭੂਆ ਘਰ ਦੇ ਬਾਹਰ ਬਰਾਂਡੇ ਵਿੱਚ ਲੱਗੀ ਟੂਟੀ ਥੱਲੇ ਕੱਪੜੇ ਧੋ ਰਹੀ ਸੀ। ਭੂਆ ਉਮਰ ਵਿੱਚ ਸਭ ਤੋਂ ਛੋਟੀ ਸੀ, ਪਰ ਘਰ ਦੀ ਤੰਗ ਹਾਲੀ ਤੇ ਚਿੰਤਾ ਨੇ ਉਸ ਨੂੰ ਸਭ ਤੋਂ ਵੱਡੀ ਉਮਰ ਦੀ ਬਣਾ ਦਿੱਤਾ ਸੀ। ਮੂੰਹ ਤੇ ਵੀ ਝੁਰੜੀਆਂ ਸਾਫ਼ ਦਿਖਾਈ ਦੇ ਰਹੀਆਂ ਸੀ।
ਸਾਨੂੰ ਸਾਰਿਆਂ ਨੂੰ ਵੇਖ ਕੇ ਭੂਆ ਇੱਕਦਮ ਹੈਰਾਨ ਹੋ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ, ਉਹ ਸਮਝ ਨਹੀਂ ਪਾ ਰਹੀ ਸੀ ਕਿ ਪਹਿਲਾਂ ਕੀ ਕਰੇ, ਕਿਉਂ ਕਈ ਸਾਲਾਂ ਤੋਂ ਉਹਦੇ ਘਰ ਕਦੇ ਕੋਈ ਮਹਿਮਾਨ ਹੀ ਨਹੀਂ ਆਇਆ ਸੀ। ਬਸ ਜਿਵੇਂ ਸਾਰਾ ਕੁਝ ਭੁੱਲ ਗਈ ਹੋਈ ਮਹਿਮਾਨਾਂ ਨੂੰ ਕਿ ਅੰਦਰ ਵੀ ਬੁਲਾਉਣਾ। ਭੂਆ ਜੀ ਬਾਰੇ ਸਭ ਦੱਸਦੇ ਹੁੰਦੇ ਸੀ ਕਿ ਬਚਪਨ ਵਿੱਚ ਉਸ ਨੂੰ ਸਜਣ ਸੰਵਰਨ ਦਾ ਬਹੁਤ ਸ਼ੌਂਕ ਸੀ, ਪਰ ਅੱਜ ਦਿਸ ਰਿਹਾ ਸੀ ਕਿ ਕਿਵੇਂ ਚਿੰਤਾ ਤੇ ਫਿਕਰ ਦੀ ਸਿਉਂਕ ਉਸ ਨੂੰ ਅੰਦਰ ਹੀ ਅੰਦਰ ਖਾ ਰਹੀ ਸੀ। ਹੁਣ ਤਾਂ ਤਕਰੀਬਨ ਸਾਰੇ ਰਿਸ਼ਤੇਦਾਰਾਂ ਨੇ ਉਸ ਦੇ ਫੋਨ ਚੁੱਕਣੇ ਵੀ ਬੰਦ ਕਰ ਦਿੱਤੇ ਸੀ। ਪਾਪਾ ਨੇ ਸਹਿਮੀ ਜਿਹੀ ਭੈਣ ਨੂੰ ਗਲੇ ਨਾਲ ਲਾ ਲਿਆ ਤੇ ਭੂਆ ਨੇ ਕੰਬਦੀ ਜਿਹੀ ਆਵਾਜ਼ ਵਿੱਚ ਪੁੱਛਿਆ, "ਵੀਰੇ, ਭਾਬੀ, ਮੰਨੂ, ਤੁਸੀਂ ਸਾਰੇ ਅਚਾਨਕ ਅੱਜ ਮੇਰੇ ਘਰ? ਆਓ ਨਾ, ਅੰਦਰ ਆਓ, ਬੈਠੋ, ਮੈਂ ਸਾਰਿਆਂ ਲਈ ਚਾਹ ਨਾਸ਼ਤਾ ਲਿਆਵਾਂ," ਭੂਆ ਨੇ ਕਿਹਾ। "ਰਮਨ, ਤੁਸੀਂ ਬੈਠੋ ਮੇਰੇ ਕੋਲ, ਚਾਹ ਨਾਸ਼ਤਾ ਅਮਨ ਆਪੇ ਵੇਖ ਲਵੇਗੀ," ਪਾਪਾ ਨੇ ਕਿਹਾ। ਉਧਰ ਭੂਆ ਜੀ ਦਾ ਬੇਟਾ ਫੁੱਫੜ ਜੀ ਨੂੰ ਵੀ ਬੁਲਾ ਲਿਆਇਆ। ਰੱਖੜੀ ਦਾ ਮਹੂਰਤ ਸ਼ਾਮ 7 ਵਜੇ ਦਾ ਸੀ। ਮੰਮੀ ਭੂਆ ਜੀ ਨੂੰ ਨਾਲ ਲੈ ਕੇ ਬਾਜ਼ਾਰ ਚਲੀ ਗਈ, ਕੱਪੜੇ ਵਗੈਰਾ ਲੈਣ ਤੇ ਘਰ ਦਾ ਹੋਰ ਸਮਾਨ ਲੈਣ ਵਾਸਤੇ। ਪੂਰੇ ਘਰ ਦਾ ਹੁਲੀਆ ਹੀ ਬਦਲ ਗਿਆ ਸੀ। ਨਵੇਂ ਪਰਦੇ, ਨਵੀਆਂ ਚਾਦਰਾਂ, ਰਸੋਈ ਦੇ ਡੱਬੇ ਰਾਸ਼ਨ ਨਾਲ ਭਰ ਦਿੱਤੇ ਸਨ। ਹੌਲੀ-ਹੌਲੀ ਭੂਆ ਦੇ ਚਿਹਰੇ ਤੇ ਖੁਸ਼ੀ ਮੁੜਦੀ ਦਿਸ ਰਹੀ ਸੀ। ਰਮਨ ਭੂਆ ਨੇ ਥਾਲੀ ਵਿੱਚ ਰੱਖੜੀਆਂ ਰੱਖ ਕੇ ਥਾਲੀ ਸਜਾ ਲਈ ਸੀ। ਪਾਪਾ ਨੇ ਭੂਆ ਨੂੰ ਰੁਕਣ ਵਾਸਤੇ ਕਿਹਾ। ਸਾਰੇ ਹੈਰਾਨ ਹੋ ਗਏ। ਪਾਪਾ ਨੇ ਕਿਹਾ, "10 ਮਿੰਟ ਰੁਕੋ, ਤੁਹਾਡੀਆਂ ਦੂਜੀਆਂ ਭੈਣਾਂ ਵੀ ਆ ਰਹੀਆਂ ਨੇ।" ਇਤਨੇ ਵਿੱਚ ਬਾਹਰ ਸਾਰੇ ਮਹਿਮਾਨ ਆ ਗਏ ਸੀ। ਭੂਆ ਦਾ ਘਰ ਅੱਜ ਮਹਿਮਾਨਾਂ ਨਾਲ ਭਰ ਗਿਆ ਸੀ। ਇਸ ਵਾਰ ਸਾਰਿਆਂ ਨੇ ਤੀਰਥ ਯਾਤਰਾ ਤੇ ਜਾਣ ਦੀ ਬਜਾਏ ਰਮਨ ਭੂਆ ਕੋਲ ਜਾਣ ਦੀ ਸਲਾਹ ਬਣਾਈ ਸੀ। ਸਾਰਿਆਂ ਨੂੰ ਮਿਲਦੇ ਮਿਲਦੇ ਰਮਨ ਭੂਆ ਰੋ ਵੀ ਰਹੀ ਸੀ। ਸਾਰਿਆਂ ਨੇ ਪਾਪਾ ਨੂੰ ਰੱਖੜੀ ਬੰਨ੍ਹੀ। ਰਾਤ ਨੂੰ ਅਸੀਂ ਸਾਰਿਆਂ ਨੇ ਇੱਕ ਵੱਡੇ ਹੋਟਲ ਵਿੱਚ ਖਾਣਾ ਖਾਧਾ। ਫਿਰ ਗੱਲਾਂ ਗੱਲਾਂ ਵਿੱਚ ਰਾਤ ਕਾਫੀ ਹੋ ਗਈ ਸੀ, ਪਤਾ ਹੀ ਨਹੀਂ ਚੱਲਿਆ। ਬਸ ਰਮਨ ਭੂਆ ਕੁਝ ਜ਼ਿਆਦਾ ਬੋਲ ਨਹੀਂ ਰਹੀ ਸੀ, ਪਰ ਆਪਣੇ ਹੰਝੂ ਵਾਰ-ਵਾਰ ਪੂੰਝ ਰਹੀ ਸੀ। ਅਸੀਂ ਸਾਰਿਆਂ ਨੇ ਬਰਾਂਡੇ ਵਿੱਚ ਹੀ ਚਾਦਰਾਂ ਵਿਛਾ ਲਈਆਂ ਸੀ ਤੇ ਉੱਥੇ ਹੀ ਲੇਟ ਗਏ ਸੀ। ਰਮਨ ਭੂਆ ਪਾਪਾ ਕੋਲ ਆ ਕੇ ਲੇਟ ਗਈ, ਜਿਵੇਂ ਇਸ ਦਿਨ ਦਾ ਸਾਲਾਂ ਤੋਂ ਇੰਤਜ਼ਾਰ ਸੀ। ਗੱਲਾਂ ਕਰਦੇ ਕਰਦੇ ਭੂਆ ਦਾ ਸਰੀਰ ਇੱਕਦਮ ਠੰਡਾ ਹੋ ਗਿਆ। ਪਾਪਾ ਅਚਾਨਕ ਘਬਰਾ ਗਏ। ਅਸੀਂ ਸਾਰੇ ਤਾਂ ਜਾਗ ਰਹੇ ਸੀ, ਪਰ ਰਮਨ ਭੂਆ ਹਮੇਸ਼ਾ ਲਈ ਸੌਂ ਚੁੱਕੀ ਸੀ। ਪਤਾ ਨਹੀਂ ਕਦੋਂ ਦੀ ਉਹ ਬਿਮਾਰ ਸੀ, ਪਰ ਕਦੇ ਕਿਸੇ ਨੂੰ ਨਹੀਂ ਕਿਹਾ ਸੀ। ਪਰ ਅੱਜ ਸਭ ਨੂੰ ਮਿਲਣਾ ਇੱਕ ਆਸ਼ਾ ਜਿੰਦਾ ਸੀ ਮਨ ਵਿੱਚ ਸ਼ਾਇਦ।
ਸੋ ਦੋਸਤੋ, ਜੇਕਰ ਸਾਡਾ ਕੋਈ ਭੈਣ ਭਰਾ ਆਰਥਿਕ ਸਥਿਤੀ ਤੋਂ ਕਮਜ਼ੋਰ ਹੈ ਤਾਂ ਉਸ ਤੋਂ ਮੂੰਹ ਨਾ ਮੋੜੋ, ਸਗੋਂ ਸਾਰੇ ਭੈਣ ਭਰਾ ਮਿਲ ਕੇ ਦਿਨ ਤਿਉਹਾਰ ਦੇ ਬਹਾਨੇ ਉਸ ਦੀ ਮਦਦ ਜ਼ਰੂਰ ਕਰੋ, ਤਾਂ ਕਿ ਉਸ ਨੂੰ ਵੀ ਉਹ ਦਿਨ ਖੁਸ਼ੀਆਂ ਭਰਿਆ ਲੱਗੇ ਅਤੇ ਆਪਣੇ ਭੈਣ ਭਰਾਵਾਂ ਦੇ ਵਿੱਚ ਉਹ ਵੀ ਖੁਸ਼ੀਆਂ ਨਾਲ ਮਨਾ ਸਕੇ। ਧੰਨਵਾਦ ਦੋਸਤੋ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਦੋਸਤੋ।